ਬਠਿੰਡਾ ਸ਼ਹਿਰ ਦੇ ਅੰਦਰ ਟਰੈਫਿਕ ਦੇ ਨਿਯਮਾਂ ਦੀ ਵਾਇਲੇਸ਼ਨ ਕਰਨਾ ਆਮ ਜਿਹੀ ਗੱਲ। ਸ਼ਰੇਆਮ ਬੱਸਾਂ ਵਾਲੇ ਚੜ੍ਹਾਉਂਦੇ ਹਨ ਛੱਤਾਂ ਦੇ ਉੱਤੇ ਸਵਾਰੀਆਂ। ਟਰੈਫਿਕ ਇੰਚਾਰਜ ਨੇ ਕਿਹਾ, ਕਰਾਂਗੇ ਕਾਰਵਾਈ ਅਤੇ ਅੱਜ ਵੀ ਕੱਟੇ ਹਨ ਉਹਨਾਂ ਵੱਲੋਂ ਚਲਾਨ। ਸ਼ਨੀਵਾਰ ਨੂੰ ਦੋ ਵਜੇ ਦੇ ਲਗਭਗ ਬਠਿੰਡਾ ਦੇ ਟਰੈਫਿਕ ਦਫ਼ਤਰ ਵਿਖੇ ਟਰੈਫਿਕ ਇੰਚਾਰਜ ਮਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੇ ਬੱਸਾਂ ਵਾਲੇ ਛੱਤਾਂ ਦੇ ਉੱਤੇ ਸਵਾਰੀਆਂ ਚੜ੍ਹਾਉਂਦੇ ਹਨ, ਇਸ ਦੇ ਨਾਲ ਜਿੱਥੇ ਕੋਈ ਵੱਡਾ ਹਾਦਸਾ ਹੋ ਸਕਦਾ। ਉਹਨਾਂ ਕਿਹਾ ਕਿ ਅੱਜ ਵੀ ਉਹਨਾਂ ਵੱਲੋਂ ਇਹਨਾਂ ਨੂੰ ਰੋਕ ਕੇ ਦੋ ਚਲਾਨ ਕੱਟੇ ਹਨ ਅਤੇ ਅੱਗੇ ਵੀ ਇਹਨਾਂ ਵੱਲੋਂ ਇਸ ਤਰ੍ਹਾਂ ਦੀ ਆਪਣਾ ਲਗਾਤਾਰ ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਬਠਿੰਡਾ ਸ਼ਹਿਰ ਦੇ ਅੰਦਰ ਟਰੈਫਿਕ ਦੇ ਨਿਯਮਾਂ ਦੀ ਵਾਇਲੇਸ਼ਨ ਕਰਨਾ ਆਮ ਜਿਹੀ ਆਪਣਾ ਗੱਲ ਹੋਈ ਪਈ ਹੈ। ਭਾਵੇਂ ਇਹ ਟਰਾਲੀਆਂ ਮਿੱਟੀ ਦੀਆਂ ਹੋਣ, ਭਾਵੇਂ ਮਿੱਟੀ ਦੇ ਟਿੱਪਰ ਹੋਣ, ਭਾਵੇਂ ਇਹਨਾਂ ਵੱਲੋਂ ਖਾਨਾ ਪੂਰਤੀ ਕੀਤੀ ਜਾਂਦੀ ਹੈ ਅਤੇ ਇੱਕ ਦੋ ਦੇ ਇਹਨਾਂ ਵੱਲੋਂ ਚਲਾਨ ਕੱਟੇ ਜਾਂਦੇ ਆ, ਲੇਕਿਨ ਲਗਾਤਾਰ ਇਸ ਤਰ੍ਹਾਂ ਦੀ ਜੋ ਆਪਣਾ ਅੰਦਰ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਦੇ ਟਿੱਪਰ ਨੇ ਉਹਨਾਂ ਵੱਲੋਂ ਆਪਣੇ ਆਪਣੇ ਉੱਪਰ ਕਿਸ ਤਰ੍ਹਾਂ ਦੀ ਕੋਈ ਉਹ ਆਪਣਾ ਪੱਲੀ ਜਾਂ ਤਰਪਾਲ ਨਹੀਂ ਪਾਈ ਹੁੰਦੀ ਅਤੇ ਇਸ ਤਰ੍ਹਾਂ ਇੱਟਾਂ ਇੱਟਾਂ ਵਾਲੀਆਂ ਟਰਾਲੀਆਂ ਬਹੁਤ ਸਾਰੀਆਂ ਹੁੰਦੀਆਂ ਹਨ ਅਤੇ ਟਰੱਕਾਂ ਅਤੇ ਬੱਸਾਂ ਦੇ ਉੱਤੇ ਛੱਤਾਂ ਦੇ ਉੱਤੇ ਸਵਾਰੀਆਂ ਆਮ ਹੀ ਬਠਿੰਡਾ ਸ਼ਹਿਰ ਦੇ ਅੰਦਰ ਇਹ ਆਪਣਾ ਦੇਖਣ ਨੂੰ ਮਿਲ ਰਹੀਆਂ ਹਨ। ਭਾਵੇਂ ਇਹਨਾਂ ਵੱਲੋਂ ਇੱਕਾ ਦੁੱਕਾ ਇਹਨਾਂ ਦੇ ਚਲਾਨ ਕੱਟੇ ਜਾਂਦੇ ਆ, ਲੇਕਿਨ ਇਹਨਾਂ ਵੱਲੋਂ ਲਗਾਤਾਰ ਇਹ ਆਪਣਾ ਨਾ ਕਾਰਵਾਈ ਹੋਣ ਦੇ ਬਾਵਜੂਦ ਲਗਾਤਾਰ ਇਹਨਾਂ ਵੱਲੋਂ ਲੋਕਾਂ ਵੱਲੋਂ ਇਹ ਆਪਣਾ ਟਰੈਫਿਕ ਦੇ ਨਿਯਮਾਂ ਦੀ ਵਾਇਲੇਸ਼ਨ ਕੀਤੀ ਜਾਂਦੀ ਹੈ। ਇਸ ਸੰਬੰਧੀ ਟਰੈਫਿਕ ਇੰਚਾਰਜ ਮਨਜੀਤ ਸਿੰਘ ਨੇ ਕਿਹਾ ਕਿ ਸਾਡੇ ਵੱਲੋਂ ਲਗਾਤਾਰ ਇਸ ਤੋਂ ਪਹਿਲਾਂ ਵੀ ਇਹ ਆਪਣਾ ਹੋ ਹੋ ਰਹੀ ਕਾਰਵਾਈ, ਲੇਕਿਨ ਅੱਜ ਵੀ ਉਹਨਾਂ ਵੱਲੋਂ ਦੋ ਬੱਸਾਂ ਦੇ ਬਠਿੰਡਾ ਦੀ ਸਰਹਿੰਦ ਨਹਿਰ ਦੇ ਉੱਤੇ ਚਲਾਨ ਕੱਟੇ ਗਏ।
ਜੀ ਸਰ, ਸੁਬਾਹ ਜਿਹੜੇ ਪਹਿਲੀਆਂ ਬੱਸਾਂ ਆਉਂਦੀਆਂ ਹੈਗੀਆਂ, ਹਰ ਪਾਸੇ ਦੀ ਗੱਲ ਕਰੀਏ ਤਾਂ ਬੜੀ ਓਵਰਲੋਡ ਆਉਂਦੀਆਂ ਹੈਗੀਆਂ, ਸਵਾਰੀਆਂ ਉੱਪਰ ਹੁੰਦੀਆਂ, ਤਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ?
ਇਹ ਅਸੀਂ ਚੈਕਿੰਗ ਕਰਨ ਇਹਨਾਂ ਦੇ ਚਲਾਨ ਕਰਦੇ ਹਾਂ ਜੀ। ਅੱਜ ਅੱਜ ਹੀ ਦੋ ਬੱਸਾਂ ਦੇ ਚਲਾਨ ਕੀਤੇ। ਇਸ ਤੋਂ ਪਹਿਲਾਂ ਵੀ ਜਿਹੜੀਆਂ ਓਵਰਲੋਡ ਬੱਸਾਂ ਜਿਹੜੀਆਂ ਛੱਤ ਤੇ ਬ- ਸਵਾਰੀਆਂ ਬਹਾ ਲੈਂਦੇ ਆ ਲੋੜ ਤੋਂ ਵੱਧ, ਕੋਈ ਪਿੱਛੇ ਬਾਰੀਆਂ 'ਚ ਖੜ੍ਹੀਆਂ ਹੁੰਦੀਆਂ, ਜਿੰਨੀਆਂ ਵੀ ਓਵਰਲੋਡ ਬੱਸਾਂ ਆਉਂਦੀਆਂ ਉਹਨਾਂ ਦੇ ਚਲਾਨ ਕਰਦੇ ਹਾਂ।
ਕੀ ਇਹਨਾਂ ਨੂੰ ਕੋਈ ਹਦਾਇਤਾਂ ਦਿੱਤੀਆਂ ਜੀ ਇਹ ਤੋਂ ਪਹਿਲਾਂ, ਜੇ ਕੋਈ ਹਾਦਸਾ ਵੱਡਾ ਵਾਪਰ ਗਿਆ ਤਾਂ?
ਨਹੀਂ, ਹਦਾਇਤਾਂ ਤਾਂ ਇਹਨਾਂ ਨੂੰ ਸ਼ੁਰੂ ਤੋਂ ਪਤਾ ਹੀ ਆ, ਤਾਂ ਆਲਰੇਡੀ ਡਿਊਟੀ ਇਹਨਾਂ ਦੀ ਬਣਦੀ। ਅਸੀਂ ਵੀ ਇਹਨਾਂ ਨੂੰ ਵਾਰ-ਵਾਰ ਅਪੀਲ ਕਰਦੇ ਨੇ ਵੀ ਇਹਨਾਂ ਨੂੰ ਓਵਰਲੋਡ ਨਾ ਕਰੋ, ਬੱਸ ਦੀ ਛੱਤ ਤੇ ਸਵਾਰੀ ਨਾ ਪਾਓ, ਇਹ ਜਾਨ ਜੋਖਮ 'ਚ ਪਾਉਣ ਵਾਲੀ ਗੱਲ ਹੈ।
ਅੱਗੇ ਦੀ ਕਿਸ ਤਰ੍ਹਾਂ ਦਾ ਰਹੇਗੀ ਕਾਰਵਾਈ?
ਇਹ ਅ, ਬਿਲਕੁਲ ਨਹੀਂ ਬਖਸ਼ਾਂਗੇ ਜੀ। ਜੇ ਕੋਈ ਓਵਰਲੋਡ ਸਾਨੂੰ ਬੱਸ ਮਿਲੂਗੀ ਤਾਂ ਪੱਕਾ ਚਲਾਨ ਕਰਾ ਕੀਤਾ ਜਾਊਗਾ। ਇਹਨਾਂ ਤੁਹਾਡੇ ਰਾਹੀਂ ਅਪੀਲ ਵੀ ਅਸੀਂ ਕਰਦੇ ਹਾਂ ਡਰਾਈਵਰਾਂ ਨੂੰ, ਕੰਡਕਟਰਾਂ ਨੂੰ ਵੀ ਜਿਹੜੀਆਂ ਓਵਰਲੋਡ ਛੱਤ ਵਗੈਰਾ ਤੇ ਬੱਸਾਂ ਨਾ ਬਹਾਈਆਂ ਜਾਣ।